ਹੁਣ ਇੱਕ ਮੁੱਖ ਮੰਤਰੀ ਵਿੰਡੋ ਖੁੱਲੂਗੀ ਹਰੇਕ ਡੀਸੀ ਦਫਤਰ 'ਚ ਇੱਕ ਮੁੱਖ ਮੰਤਰੀ ਦਾ ਦਫਤਰ ਹੋਊਗਾ ਉੱਥੇ ਦੋ ਅਫਸਰ ਆਈਐਸ ਨਾਲ ਵਲੰਟੀਅਰ ਆਪਣੇ ਦੋ ਚਾਰ ਉੱਥੇ ਬੈਠਣਗੇ ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਕੇ ਆ ਸਕਦੇ ਨੇ ਜਿਹੜਾ ਤਾਂ ਕੰਮ ਹੋਊਗਾ ਡੀਸੀ ਲੈਵਲ ਦਾ ਉਹ ਤਾਂ ਉੱਥੇ ਹੀ ਕਰਾ ਦੇਣਗੇ ਜਿਹੜਾ ਕੰਮ ਹੋਊਗਾ ਚੰਡੀਗੜ੍ਹ ਦੇ ਕਿਸੇ ਮੰਤਰੀ ਲੈਵਲ ਦਾ ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆ ਇੱਥੋਂ ਇੰਨੇ ਕੇਸ ਆਏ ਨੇ ਜੀ ਮੇਰੇ ਕੋਲੇ ਜਿਹੜਾ ਦਫਤਰ ਹੈ ਉਹ ਮੈਨੂੰ ਰਿਪੋਰਟ ਦੇਊਗਾ ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੁਸੀਂ ਸੰਗਰੂਰ ਦੀ ਤਹਿਸੀਲ ਚ ਗਏ ਸੀ ਸੰਗਰੂਰ ਦੇ ਡੀਸੀ ਦਫ਼ਤਰ ਚ ਗਏ ਸੀ ਆ ਤੁਹਾਡਾ ਜਿਹੜਾ ਅਰਜੀ ਸਾਨੂੰ ਮਿਲ ਗਈ ਇਹ ਮੈਕਮੇ ਨੂੰ ਭੇਜਤੀ ਦੋ ਤਿੰਨ ਦਿਨ ਲੱਗ ਜਾਣਗੇ ਜੇ ਕੋਈ ਕਾਗਜ਼ ਪੱਤਰ ਵੱਧ ਘਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ ਐ ਹੋਇਆ ਕਰੋਲੀ ਹੁਣ ਮੈਂ ਕੀ ਕਰਦਾ ਜਿਹੜੇ ਅੱਜ ਕਚੈਰੀਆਂ ਚ ਗਏ ਨੇ ਜਿਹੜੇ ਅੱਜ ਲਾਇਸੈਂਸ ਬਣਾਉਣ ਗਏ ਨੇ ਰਿਸ਼ਤੀਆਂ ਕਰਾਉਣ ਗਏ ਨੇ ਅੱਜ ਆਧਾਰ ਕਾਰਡ ਜੇ ਉਹ ਬਣਾਉਣਗੇ ਸਾਰੇ ਪੰਜਾਬ ਚ ਉਹਨਾਂ ਸਾਰਿਆਂ ਦੇ ਨੰਬਰ ਅੱਜ ਮੇਰੇ ਕੋਲ ਆ ਜਾਣਗੇ ਇੰਨਾ ਥੱਬਾ ਆ ਜਾਂਦਾ ਹਰੇਕ ਤਹਿਸੀਲ ਵਾਈਜ਼ ਵੀ ਆਹ ਤਹਿਸੀਲ ਚ ਆਏ ਸੀ ਆਹ ਫੋਨ ਨੰਬਰ ਹੈ ਮੈਂ ਉਹਨਾਂ ਚੋਂ ਗੱਡੀ ਚ ਬੈਠਾ ਆ ਜਾ ਜਦੋਂ ਮੈਂ ਥੋੜਾ ਵਿਹਲਾ ਹੋ ਜਾ ਮੈਂ ਉਹਨਾਂ ਚੋਂ ਕਿਸੇ ਨੂੰ ਵੀ ਫੋਨ ਕਰ ਲੈਣਾ ਮੈਂ ਵੀ ਸਸੀ ਗੱਲ ਜੀ ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ ਕੰਮ ਹੋ ਗਿਆ ਕਹਿੰਦੇ ਹਾਂ ਜੀ ਪੈਸਾ ਲੱਗਿਆ ਤੁਹਾਨੂੰ ਬਾਦੂ ਕਹਿੰਦੇ ਨਾ ਜੀ ਜਿੰਨਾ ਸਟਾਮ ਸੀ ਉਨੇ ਲੱਗੇ ਬਾਰੀ ਆ ਗਈ ਸੀ ਵਧੀਆ ਟਾਈਮ ਨਾਲ ਹਾਂਜੀ ਬਾਰੀ ਨਾਲ ਹੀ ਆਵੀ ਸੀ ਕੋਈ ਕਿਸੇ ਨੇ ਬਸੀਕਾਂ ਨੂੰ ਵੀਸ ਨੇ ਜਾਂ ਕੋਈ ਹੋਰ ਕੋਈ ਹੈ ਤਾਂ ਨਹੀਂ ਕੀਤਾ ਕਹਿਣਾ ਦੱਸ ਦਿਓ ਜੀ ਫਿਰ ਉਹ ਥੋੜਾ ਜਿਹਾ ਸ਼ੱਕ ਹੋ ਜਾਂਦਾ ਮੈਂ ਨਾ ਇੰਨਾ ਗੱਲ ਕਰਦੇ ਕਹਿੰਦੇ ਕੌਣ ਬੋਲਦਾ ਤੁਸੀਂ ਮੈਂ ਤੁਹਾਨੂੰ ਕੌਣ ਲੱਗਾ ਕਹ ਬਹੁਤ ਵਾਂਦੀ ਵਾਈ ਲਾਦੀ ਹੈ ਮੈਂ ਹਾਂ ਉਹ ਹੀ ਤਾਂ ਬੋਲਦੇ ਹੁਣ ਸਾਢੇ 17 ਸਾਲ ਦੇ ਤਾਂ ਕੈ ਸਟਾਉਣ ਲੱਗੇ ਸੀ ਆਵਾਜ਼ ਤੂੰ ਤਾਂ ਪਹਿਲਾਂ ਹੀ ਜਾਣੂ ਨੇ ਕਦੋਂ ਦੇ ਠੀਕ ਹੈ ਨਾ ਉਹ ਕਹਿੰਦੇ ਐਂ ਕਰ ਲੈਨੇ ਹੁੰਦਾ ਮੁੱਖ ਮੰਤਰੀ ਫੋਨ ਮੈਂ ਕਿਹਾ ਹਾਂਜੀ ਆ ਸਿੱਧੂ ਹੀ ਮੈਂ ਹਾਂ ਮਰਵਾਏ ਆਂ ਕਦੇ ਕਿਸੇ ਨੂੰ ਵੀ ਲਾ ਲਾਂਗੇ ਫੋਨ ਮੈਂ ਹਾਂ ਤੇਰਾ ਨੰਬਰ ਨੰਬਰ ਮੇਰਾ ਨੰਬਰ ਕਿੱਥੋਂ ਲਿਆਗਾ ਸੀਗਾ ਉੱਥੋਂ ਤਹਿਸੀਲਦਾਰ ਤੋਂ ਲਿਆ ਹੁਣ ਕੀ ਹੈ ਤਹਿਸੀਲਦਾਰਾਂ ਨੂੰ ਤੇ ਡੀਸੀ ਦਾ ਆਫਿਸਾਂ ਨੂੰ ਐਸਡੀਐਮ ਉਹਨਾਂ ਨੂੰ ਕੋਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ ਹੈ ਕੀ ਪਤਾ ਕਿਹਨੂੰ ਕਰ ਲੇ ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੇ ਬਾਈ ਬਣ ਕੇ ਕੋਈ ਪੈਸਾ ਨਹੀਂ ਲਿਆ ਵੀਰ ਬਣ ਕੇ ਮਰਵਾ ਨਾ ਦੇ ਕਿਤੇ ਨਹੀਂ ਤਾਂ ਪੰਗਾ ਨਾ ਹੋਵੇ ਆ ਹੈ ਮੈਂ ਇਸੇ ਕਮਤੀ ਆਂ ਮੇਰਾ ਘੰਟਾ ਵਧੀਆ ਲੰਘ ਜਾਂਦਾ ਜ਼ਰਾ ਸੋ ਨਵੇਂ-ਨਵੇਂ ਤਰੀਕੇ ਕੱਢਾਂਗੇ ਆਪਾਂ ਦਾ ਪ੍ਰਮਾਤਮਾ ਨੇ ਮੌਕਾ ਦਿੱਤਾ ਜੇ ਇਸ ਮੌਕੇ 'ਚ ਵੀ ਆਪਾਂ ਪੰਜਾਬ ਨੂੰ ਬਦਲ ਨਾ ਸਕੇ ਲੋਕਾਂ ਦੀ ਜ਼ਿੰਦਗੀ ਨਾ ਸੁਧਾਰ ਸਕੇ ਫਿਰ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਂਭੇ ਦੇਣ ਗਿਆ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਕੀਤਾ ਕਿਉਂ ਨਹੀਂ ਫਿਰ ਸੋ ਮੇਰੇ ਲਈ ਤਾਂ ਇੱਕ-ਇੱਕ ਘੰਟਾ ਇੱਕ ਇੱਕ ਪਲ ਬਹੁਤ ਕੀਮਤੀ ਹੈ ਕੋਈ ਮੰਚ ਖੋੜਨੀ ਕੁਛ ਨਹੀਂ 2 ਸਵਾ ਦੋ ਸਾਲ ਹੋ ਗਏ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ 1 ਰੁਪਏ ਦਾ ਬਾਜ਼ਾਰ ਨਹੀਂ ਮੇਂ 1 ਰੁਪਈਏ ਮੈਨੂੰ ਇੱਕ ਕੁੜੀ ਮਿਲੀ ਜਹਾਜ਼ 'ਚ ਮੈਂ ਦਿੱਲੀ ਜਾ ਰਿਹਾ ਸੀ ਚੰਡੀਗੜ੍ਹੋਂ ਕੁੜੀ ਸੀ ਉਹਦੀ ਮਾਂ ਸੀ ਉਹਦਾ ਬਾਪੂ ਸੀ ਉਹਦਾ ਭਾਈ ਸੀ ਉਹਦੀ ਭਾਬੀ ਸੀ ਨਵਾਂ ਵਿਆਹ ਹੋਇਆ ਸੀ ਚੂੜਾ ਪਾਇਆ ਹੋਇਆ ਸੀ ਕੁੜੀ ਦੇ ਤੇ ਉਹਦੀ ਦਾਦੀ ਸੀ 70 ਕੇ ਸਾਲ ਦੀ ਉਹ ਮੈਨੂੰ ਕਹਿੰਦੀ ਅੱਜ ਮੇਰਾ ਬਹੁਤ ਵੱਡਾ ਦਿਨ ਆ ਬਹੁਤ ਵੱਡਾ ਮੇਰੀ ਜ਼ਿੰਦਗੀ ਦਾ ਦਿਨ ਆ ਮੈਂ ਕਿਵੇਂ ਉਹ ਕਹਿੰਦੀ ਬਰੇ ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦੇ ਦਿੱਤੀ ਮੈਂ ਕਿਹਾ ਅੱਛਾ ਕਹਿੰਦੀ ਮੇਂ ਪਰਿਵਾਰ ਹੀ ਲੱਗੀ ਤੇ ਪਹਿਲੀ ਤਨਖਾਹ ਮਿਲੀ ਐ ਮੈਨੂੰ ਹੁਣ ਤੇ ਕਹਿੰਦੀ ਮੈਂ ਘਰਦਿਆਂ ਨਾਲੇ ਵਾਦਾ ਕੀਤਾ ਹੋਇਆ ਸੀ ਜਿੱਦ ਦੇ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਮੈਨੂੰ ਮੇ ਪਹਿਲੀ ਤਨਖਾਹ ਮਿਲੀ ਤਾਂ ਮੈਂ ਪਹਿਲੀ ਤਨਖਾਹ ਨਾਲ ਆਪਣੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ ਕਹਿੰਦੀ ਅੱਜ ਮੈਂ ਦਿੱਲੀ ਲੈ ਕੇ ਚੱਲੀ ਆ ਆਪਣੇ ਸਾਰੇ ਪਰਿਵਾਰ ਕਿੱਡੀ ਵੱਡੀ ਗੱਲ ਐ ਇਹ ਦੇਖੋ ਕਿੰਨੀ ਖੁਸ਼ੀ ਹੋਈ ਹੋਊਗੀ ਉਸ ਕੁੜੀ ਨੂੰ ਕਿੰਨੀ ਉਹਦੇ ਦਾਦੀ ਨੂੰ ਖੁਸ਼ੀ ਹੋਊਗੀ ਜ਼ਿੰਦਗੀ 'ਚ ਵੀ ਮੇਰੀ ਪੋਤੀ ਨੇ ਮੈਨੂੰ ਜਾ ਚਿਰਚੜਾ ਝੂਟਾ ਦਵਾਤਾ ਛੋਟੀਆਂ ਛੋਟੀਆਂ ਖੁਸ਼ੀਆਂ ਨੇ ਪਰ ਇਹਨਾਂ ਨੇ ਖੋਲੀਆਂ ਸੀ ਆਪਾਂ ਤੋਂ ਇਹ ਹੁਣੇ ਖੁਸ਼ੀਆਂ ਵਾਪਸ ਆਉਣਗੀਆਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅੱਜ ਯਾਦ ਕਰਕੇ ਸੱਚੇ ਦਿਲੋਂ ਕਹਿਣਾ ਚਾਹਣਾ ਉਹਨਾਂ ਉਹਨਾਂ ਦੇ ਤਾਂ ਪੈਰ ਵਰਗੇ ਵੀ ਨਹੀਂ ਹੈਗੇ ਪਰ ਕੋਸ਼ਿਸ਼ ਕਰ ਸਕਦੇ ਆ ਕਿ ਇਨਸਾਫ ਮਿਲੇ ਸਾਰਿਆਂ ਦੀ ਤਰੱਕੀ ਹੋਵੇ ਸਾਰੇ ਘਰਾਂ 'ਚ ਦੀਵੇ ਜਗਣ ਸਾਰੇ ਘਰਾਂ ਦੇ ਚੁੱਲ੍ਹੇ ਵੱਲਣ ਕੋਈ ਬੰਦਾ ਭੁੱਖਾ ਨਾ ਸੌਵੇ ਕਿਸੇ ਨਾਲ ਕੋਈ ਗੱਲ ਬੇਇਨਸਾਫੀ ਨਾ ਹੋਵੇ ਬਸ ਅੱਜ ਦੇ ਦਿਨ ਉਹਨਾਂ ਨੂੰ ਮੈਂ ਹੀ ਸ਼ਰਧਾਂਜਲੀ ਦੇ ਨਾਮ ਉਹਨਾਂ ਨੂੰ ਮੈਂ ਬੜੁੱਖਾ ਆ ਲੈਂਦਾ ਅੱਛਾ ਇੱਥੇ ਜਿਹੜਾ ਉਹ ਦੇਖ ਲਓ ਜਿਹੜਾ ਹੁਣ ਨੂੰ ਕਾਲਜ ਬਣ ਜਾਣਾ ਸੀ ਮੇਵਾ ਸਿੰਘ ਜੀ ਬੈਠੇ ਹੁਣ ਨੂੰ ਕਾਲਜ ਬਣ ਜਾਣਾ ਸੀ ਬਲਕੇ ਬਣਾਉਣਾ ਉਹਨਾਂ ਨੂੰ ਚਾਹੀਦਾ ਸੀ ਉਹ ਬਣਨ ਨਹੀਂ ਦਿੰਦੇ ਥੋੜੇ ਥੋੜੇ ਜਵਾਕ ਨਾ ਡਾਕਟਰ ਬਣ ਜਾਣ ਕਿਤੇ ਰਫੜ ਪਾ ਲਿਆ ਕੀ ਰੌਲਾ ਹੈ ਵੀ ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ ਪੈਸੇ ਜਾਰੀ ਕਰਾਉਣੇ ਹਸਪਤਾਲ 220 ਬੈੱਡ ਤੇ ਪਲੱਸ 220 440 ਬੈੱਡ ਦਾ ਹਸਪਤਾਲ ਬਣਨਗੇ ਜੀ ਸੰਗਰੂਰ ਚ ਕਾਲਜ ਬਣੂਗਾ ਜੀ ਫਿਰ ਉਦੋਂ ਬਾਅਦ ਕਿੰਨਾ ਕੁਝ ਨਾ ਲਾਊਗਾ ਨਾ ਤੋਂ ਅੰਤਮਾਨ ਦਾ ਨਾਂ ਨਾ ਆ ਜੇ ਮੈਂ ਕਿਹਾ ਯਾਰ ਥੋੜਾ ਲਾ ਦਾਂਗੇ ਪੱਥਰ ਆਪਦਾ ਲਾ ਲਿਓ ਬਸ ਲੋਕ ਬਣਨ ਤਾਂ ਦੇ ਦਿਓ ਉਹ ਬੈਠੇ ਜੀ ਆ ਬੈਠੇ ਮੈਂ ਦੇਖ ਕੇ ਦੱਸੋ ਕੀ ਕਰੀਏ ਨੇ ਇਹ ਕੰਮ ਹੁੰਦਾ ਸਰਕਾਰਾਂ ਦਾ ਕਿ ਬਣਦੇ ਕੰਮਦਰ ਰੋਕਣਾ ਪਹਿਲਾਂ ਮੇਰੀ ਗ੍ਰਾਂਟਾਂ ਬਾਰੇ ਐਂ ਕਰਦੇ ਰਹੇ ਭਵੰਤਵਾਂ ਦੀ ਗ੍ਰਾਂਟ ਨਹੀਂ ਲੱਗਣ ਦੇਣੀ ਓ ਯਾਰ ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣਾ ਮੈਂ ਸੋ ਦੋ ਤਿੰਨ ਉਹਦੀਆਂ 옵ਸ਼ਨਾਂ ਕੱਢੀਆਂ ਨੇ ਇੱਥੇ ਮਸਤੋਣਾ ਸਾਹਿਬ ਵੀ ਬਣਨਾ ਹੈ ਉਹਦੀਆਂ ਦੋ ਤਿੰਨ ਕੇਂਦਰ ਨੂੰ ਅਸੀਂ ਪੁੱਛਿਆ ਹੁਣ ਦੋ ਤਿੰਨ ਆਪਸਰਾ ਮੈਂ ਸਾਰੇ ਕਮੇਟੀ ਨੇ ਮੀਟਿੰਗ ਕੀਤੀ ਸੀ ਕਰੇ ਬੁਲਾਇਆ ਸੀ ਮੈਂ ਸਾਰੇ ਸਹਿਮਤੀ ਵੀ ਹੈ ਅਰਦਾਸ ਕੀਤੀ ਹੋਈ ਹੈ ਇਹਨਾਂ ਨੇ ਕਿ ਬਣਾਉਣਾ ਤਾਂ ਇੱਥੇ ਹੀ ਹੈ ਤੇ ਜਰੂਰ ਇੱਥੇ ਬਣਾਵਾਂਗੇ ਮੈਂ ਤੁਹਾਡੇ ਨਾਲ ਹਾਂ ਪਰ ਮੈਂ ਚਾਹੁੰਨਾ ਕਿ ਆਪਾਂ ਇਸ ਰਫੜਜ ਪੈ ਕੇ ਸਾਲ ਨਾ ਖਰਾਬ ਕਰ ਲਈਏ ਸੋ ਦਾ ਕੋਈ ਹੱਲ ਕੱਢਣ ਲੱਗੇ ਹੋਏ ਸੀ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਦੋ ਦੋ ਕਾਲਜ ਬਰਾਬਰ ਅੱਧੇ-ਅੱਧੇ ਬਣ ਗਏ ਜੀ ਹੁਸ਼ਿਆਰਪੁਰ ਤੇ ਕਪੂਰਥਲਾ ਇੱਕ ਆਪ ਨੂੰ ਕਮਿਊਨਿਟੀ ਕਾਲਜ ਮਿਲੇ ਮਲੇਰ ਕੋਲਲੇ ਮੈਡੀਕਲ ਕਾਲਜ ਆਪਣੇ ਇੰਨੇ ਹੋ ਜਾਣਗੇ ਡਾਕਟਰ ਬਣ ਜਾਣਗੇ ਆਪਣੇ ਪੀਆ ਪੁੱਤ ਕਿੰਨਿਆਂ ਨੂੰ ਨੌਕਰੀਆਂ ਮਿਲਣਗੀਆਂ ਕਿੰਨਿਆਂ ਨੂੰ ਰੋਜ਼ਗਾਰ ਮਿਲੂਗਾ ਨਾ ਕੋਈ ਫਿਕਰ ਨਹੀਂ ਇਸ ਗੱਲ ਦਾ ਅਸੀਂ ਤਾਂ ਸੁਪਰੀਮ ਕੋਰਟ ਜਾਵਾਂਗੇ ਇਸ ਤਾਂ ਜੀ ਫਿਰ ਉਹ 1964 ਦਾ ਪਤਾ ਨਹੀਂ ਕਿਹੜਾ ਕੱਢਿਆ ਹੋਇਆ ਯਾਰ ਕਿਹੜੀ ਗੱਲ ਆ ਯਾਰ ਉਹ ਗਰੀਬ ਵੀ ਪੱਖਾ ਦਾਨ ਕਰ ਦਿੰਦਾ ਓਏ ਬਾਪੂ ਦੇ ਭੋਗ ਤੇ ਕਦੇ ਕੁਝ ਦੇ ਵੀ ਦਿਓ ਲੋਕਾਂ ਨੂੰ ਲਈ ਆਈ ਐ ਲੋਕਾਂ ਤੋਂ ਬਸ ਨਹਿਰ ਬਣਾਵਾਂਗੇ ਹੁਣ ਮਾਲਵਾ ਨਹਿਰ ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਹੈ ਨਾ ਜਿਹੜੀ ਇੱਥੋਂ ਆਪਾਂ ਜਾਣਿਆ ਮਲੋਟ ਨੂੰ ਵੱਡੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ ਹਰੀਕੇ ਤੋਂ 18000 ਕਿਊਸਿਕ ਪਾਣੀ ਜਾਂਦਾ ਉਹ ਚ ਉਹਦੇ ਪਰਲੇ ਪਾਸੇ ਪੰਜਾਬ ਦੀ ਨਹਿਰ ਹੈ ਬਿਲਕੁਲ ਨਹਿਰ ਦੇ ਪਰਲੇ ਪਾਸੇ ਨਾਲ ਹੀ 5000 ਕਿਊਸਿਕ ਉਹ ਚ ਉਹਨੂੰ ਸਰੰਦ ਕਹਿੰਦੇ ਆ ਸਰੰਦ ਫੀਡਰ ਤਾਂ ਉਹ ਫਾਜ਼ਿਲਕਾ ਜਿਹੜਾ ਲਲਾਬਾਦ ਵਾਲਾ ਪੰਨੀਆਲ ਇਹ ਏਰੀਏ ਨੂੰ ਪਾਣੀ ਜਾਂਦਾ ਪਰ ਜਿਹੜਾ ਇੱਧਰਲੇ ਪਾਸੇ ਵਾਲਾ ਗਿੱਦੜਵਾਏ ਵਾਲਾ ਇਲਾਕਾ ਉਧਰਲੇ ਪਾਸੇ ਨੂੰ ਪਾਣੀ ਦੇਣ ਵਾਸਤੇ ਕੋਈ ਨਹਿਰ ਹੈ ਨਹੀਂ ਰਾਜਸਥਾਨ ਵਾਲੇ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਉਹ ਤਾਂ ਉੱਥੋਂ ਕੱਢ ਹੀ ਨਹੀਂ ਸਕਦੇ ਆ ਆਪਾਂ ਸਮਝੋ ਉੱਥੇ ਇਹੋ ਜਿਹਾ ਕਰ ਗਏ ਇਹ ਪੁਰਾਣੇ ਤਾਂ ਫਿਰ ਕਰ ਲਾਸ ਕਰਦੀਆਂ ਵੱਡੀਆਂ ਮੋਟਰਾਂ ਲਾ ਕੇ ਨਾ ਮੋਟਰਾਂ ਰਾਹੀਂ ਉਸ ਰਾਜਸਥਾਨ ਵਾਲੀ ਨਹਿਰ ਦੇ ਉੱਤੋਂ ਦੀ ਪਾਣੀ ਇੱਧਰ ਨੂੰ ਸਿੜਦੇ ਆਂ ਜੀ ਬਿਜਲੀ ਖਖਾ ਪਤੋਂਦੀ ਐ ਮੋਟਰਾਂ ਤੇ ਖਰਚ ਆਂਦਾ ਅਸੀਂ ਕਿ ਐ ਕਰਦੇ ਆਂ ਆਪਾਂ ਇੱਧਰਲੇ ਪਾਸੇ ਵੀ ਇੱਕ ਬਣਾ ਲੈਨੇ ਆਂ ਖਰੀਕੇ ਪੱਤਣ ਤੋਂ ਤਾਂ ਪਾਣੀ ਆਉਣਾ ਐ ਜਿੰਨਾ ਪਾਕਿਸਤਾਨ ਪੂਖਤਨ ਨੂੰ ਜਾਂਦਾ ਥੋੜਾ ਬਹੁਤ ਉਹ ਵੀ ਕੱਟ ਜੂਗਾ ਇਧਰ ਹੁਣ ਇਧਰਲੇ ਪਾਸੇ ਨਹਿਰ ਬਣੂਗੀ ਪੰਜਾਬ ਦੀ ਗਿੱਦੜਵਾਏ ਵਾਲੇ ਪਾਸੇ ਉਹਦੇ ਨਾਲ ਗਿੱਦੜਵਾਏ ਤੋਂ ਲੈ ਕੇ ਲੰਬੀ ਇਹ ਸਾਰਾ ਇਲਾਕਾ ਜਿਹੜਾ ਨਾ ਉਹਦੇ ਨਾਲ ਪਾਣੀ ਦੀ ਘਾਟ ਨਹੀਂ ਰਹਿਣੀ ਮਾਲਵਾ ਨਹਿਰ ਉਹਦਾ ਨਾਮ ਰੱਖਾਂਗੇ ਹੈਰਾਨ ਹੋ ਜੂਗੇ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਜਿਹੜੀ ਬਣਾ ਰਹੇ ਆ ਆਜ਼ਾਦੀ ਤੋਂ ਬਾਅਦ